ਹਾਂ, ਦੇ ਰੇਸ ਦੇ ਦੇ ਪੂਰੀ, ਹੋਰ ਦੇ ਦੇ। ਵਾਹ, ਇਹ ਤਾਂ ਧੂੰਆਂ ਵੀ ਨਹੀਂ ਦਿਖਾਉਂਦਾ। ਕਰ ਦੇ ਵੀਰੇ ਬੰਦ। ਸਹੀ ਗੱਲ, ਜਮੀ ਨਹੀਂ ਦਿਖਾਇਆ ਨਾ ਜੀ। ਲਓ ਵੀ ਮਿੱਤਰੋ, ਇੱਕ ਹੋਰ ਲੱਭ ਲਿਆਂਦਾ ਤੁਹਾਡੇ ਵਾਸਤੇ ਅਰਜਨ ਵੈਲੀ। ਕੰਡੀਸ਼ਨ ਟਰੈਕਟਰ ਦੀ ਇੰਨੀ ਘੈਂਟ ਆ ਵੀ ਤੁਸੀਂ ਜੱਜ ਵੀ ਨਹੀਂ ਕਰ ਸਕਦੇ ਵੀ ਮਾਡਲ ਕਿੰਨਾ ਹੋਊਗਾ। ਜੇ ਟਰੈਕਟਰ ਦਾ ਖੜਾਵਾ ਦੇਖੀਏ ਨਾ ਮਿੱਤਰੋ, ਵਾਕਈ ਜਿਹੜੇ ਨਾ ਜਿਵੇਂ ਕਹਿ ਦਈਏ ਵੀ ਹੀਰੇ ਦੀ ਪਰਖ ਜੌਹਰੀ ਨੂੰ ਹੁੰਦੀ ਆ, ਤੇ ਵੈਸੇ ਸਮਝ ਗਏ ਹੋਣਗੇ ਵੀ ਜਿਹੜੇ ਟਰੈਕਟਰ ਦਾ ਖੜਾਵਾ ਇੰਨਾ ਚੰਗਾ, ਟਰੈਕਟਰ ਇੰਜਨ ਗੇਅਰ ਦਾ ਕਿਵੇਂ ਹੋਊਗਾ। ਧਰਮੇ, ਪਹਿਲਾਂ ਚਾਰੇ ਪਾਸੇ ਨਾ ਕੈਮਰਾ ਮਾਰਿਆ ਇਹਦੇ ਚੰਗੀ ਤਰ੍ਹਾਂ, ਕੱਲਾ ਕੱਲਾ ਨਟ ਬੋਲਟ ਦਿਖਾ ਦੇ। ਦੇਖਦੇ ਆਂ ਵੀ ਸਰੋਤੇ ਜੱਜ ਕਰਦੇ ਆ ਜਾਂ ਨਹੀਂ ਕਰਦੇ। ਫਿਰ ਆਪਾਂ ਦੱਸ ਵੀ ਦਵਾਂਗੇ ਵੀ ਕਿਹੜੇ ਭਰਾ ਦੇ ਘਰੇ ਖੜਾ, ਕਿੱਥੇ ਟਰੈਕਟਰ ਖੜਾ, ਵੀ ਜਿਹੜਾ ਇੰਨਾ ਘੈਂਟ ਟਰੈਕਟਰ ਹੈ, ਕਿੰਨਾ ਕੁ ਚੱਲਿਆ ਹੋਇਆ, ਕਿੰਨੀ ਖੇਤੀ ਤੇ ਚੱਲਿਆ ਹੋਇਆ, ਸਾਰਾ ਕੁਝ ਦੱਸ ਦਾਂਗੇ ਵੀ ਬਣੂ ਕਿੰਨੇ ਦਾ। ਕਰਵਾਤਾ ਚੈੱਕ। ਲੈ ਮਿੱਤਰੋ, ਪਹਿਲਾਂ ਤਾਂ ਤੁਹਾਨੂੰ ਮਿਲਾ ਦਈਏ ਵੀ ਕਿਹੜੇ ਸੱਜਣ ਦੇ ਘਰੇ ਖੜਾ। ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਹਾਡਾ ਨਾਮ ਕੀ ਆ?
ਚਰਨਜੀਤ ਬਾਵਾ ਜੀ।
ਚਰਨਜੀਤ ਬਾਵਾ। ਅੰਕਲ ਜੀ ਸਤਿ ਸ੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਆ?
ਸਵਰਨ ਬਾਵਾ।
ਸਵਰਨ ਬਾਵਾ, ਓਕੇ। ਤੇ ਆਪਾਂ ਖੜੇ ਕਿੱਥੇ ਆ ਇਸ ਟਾਈਮ, ਪਹਿਲਾਂ ਤਾਂ ਇਹ ਦੱਸਿਓ।
ਭਦੌੜ ਖੜੇ ਜੀ, ਭਦੌੜ।
ਭਦੌੜ।
ਹਾਂਜੀ।
ਇਹ ਆਪਣਾ ਘਰ ਕਿੱਥੇ ਜੇ ਪੈ ਜਾਂਦਾ, ਇੱਕ ਵਾਰੀ ਲੋਕੇਸ਼ਨ ਦੱਸਿਓ।
ਆਪਣਾ ਇਹ ਸਟੇਡੀਅਮ ਸੜਕ ਹੈ ਜੀ।
ਇਹ ਸਟੇਡੀਅਮ ਵਾਲੀ ਸੜਕ ਆ ਜਾਂਦੀ ਹੈ। ਇੱਧਰ ਕਿੱਧਰ ਨੂੰ ਚਲੀ ਜਾਂਦੀ ਹੈ ਇਹ?
ਅਲਕੜੇ ਨੂੰ ਜਾਂਦੀ।
ਅਲਕੜੇ ਵਾਲੀ ਸੜਕ ਤੇ ਮਤਲਬ ਆਪਣੇ ਘਰ ਆ ਗਏ।
ਹਾਂਜੀ ਹਾਂਜੀ।
ਸਾਹਮਣੇ ਧਰਮੇ ਉਹ ਉੱਥੇ ਨਾ ਪਾਣੀ ਵਾਲੀ ਟੈਂਕੀ ਰੱਖੀ ਹੋਈ ਆ, ਜੇ ਕਿਸੇ ਸੱਜਣ ਨੇ ਆਉਣਾ ਹੋਇਆ ਤਾਂ ਤੁਹਾਨੂੰ ਨਿਸ਼ਾਨੀ ਦੱਸ ਦਿੰਨੇ ਆ। ਜਿਹੜਾ ਬਈ ਇਹ ਅਰਜਨ ਟਰੈਕਟਰ ਆ, ਮਾਡਲ ਕਿੰਨਾ?
2022 ਹੈ ਜੀ, ਤੀਜੇ ਮਹੀਨੇ ਦਾ।
ਤੀਜੇ ਮਹੀਨੇ ਦਾ, ਯਾਨੀ ਕਿ 2022 ਦੇ ਮਾਰਚ ਮਹੀਨੇ ਦਾ ਨਿਕਲਿਆ ਹੋਇਆ।
ਹਾਂਜੀ ਹਾਂਜੀ।
ਕੰਡੀਸ਼ਨ ਦੇਖ ਕੇ ਧਰਮੇ ਲੱਗਦਾ ਨਹੀਂ ਸੀ ਵੀ 2022 ਮਾਡਲ ਆ। ਬਈ ਪਹਿਲਾਂ ਤਾਂ ਮੈਨੂੰ ਇਹ ਦੱਸਿਓ ਵੀ ਤੁਹਾਡਾ ਇਹ ਇੰਨਾ ਸਾਂਭਿਆ ਕਿਵੇਂ ਹੋਇਆ?
ਸਾਡੀ ਸੰਭਾਈ ਬਾਹਲੀ ਹੈ ਜੀ।
ਸੰਭਾਈ ਬਾਹਲੀ ਆ।
ਹਾਂਜੀ ਹਾਂਜੀ।
ਟਰੈਕਟਰ ਤੇ ਨਾ ਜਿਵੇਂ ਕਹਿੰਦੇ ਝਰੀਟ ਵੀ ਨਹੀਂ ਯਾਰ।
ਮਿੱਟੀ ਲੱਗਣ ਨਹੀਂ ਦਿੰਦੇ ਜੀ।
ਅੱਛਾ, ਮਿੱਟੀ ਲੱਗਣ ਨਹੀਂ ਦਿੰਦੇ।
ਹਾਂਜੀ ਹਾਂਜੀ।
ਧੋ ਧੋ ਕੇ ਰੱਖੇ ਖਿਲਾਰਿਆ ਹੁੰਦਾ ਜੀ।
ਅੱਛਾ, ਧੋ ਕੇ ਖਿਲਾਰਿਆ ਹੁੰਦਾ।
ਹਾਂਜੀ ਹਾਂਜੀ।
2022 ਮਾਡਲ ਆ ਮਿੱਤਰੋ, ਮਾਰਚ ਮਹੀਨੇ ਦਾ ਨਿਕਲਿਆ ਹੋਇਆ ਨਾ।
ਹਾਂਜੀ ਹਾਂਜੀ।
ਤੇ ਮੈਨੂੰ ਇੱਕ ਗੱਲ ਦੱਸੀਂ ਬਾਈ, ਇਹ ਤੁਸੀਂ ਕਢਵਾਇਆ ਸੀ ਜਾਂ ਅੱਗੇ ਲਿਆਂਦਾ ਸੀ?
ਨਹੀਂ ਵੀਰੇ, ਇਹੀ ਤਾਂ ਲਿਆਂਦਾ ਸੀ।
ਅੱਛਾ, ਲਿਆਂਦਾ ਸੀਗਾ।
ਹਾਂਜੀ ਹਾਂਜੀ।
ਓਕੇ, ਤੇ ਕਿੰਨੀ ਕੁ ਖੇਤੀ ਤੇ ਤੁਸੀਂ ਇਹ ਟਰੈਕਟਰ ਨੂੰ ਚਲਾ ਰਹੇ ਹੋ?
ਆਪਣੇ ਹੈਗੇ 15 ਕਿੱਲੇ ਖੇਤੀ ਹੈ ਜੀ।
15 ਕਿੱਲਿਆਂ ਦੀ ਖੇਤੀ ਤੇ ਚੱਲਦਾ।
ਹਾਂਜੀ ਹਾਂਜੀ।
ਓਕੇ, ਤੇ ਤੁਸੀਂ ਲਿਆਉਣ ਤੋਂ ਬਾਅਦ ਇਹਨੂੰ ਕੀ ਕੁਝ ਕਰਾਇਆ, ਪਹਿਲਾਂ ਤਾਂ ਮੈਨੂੰ ਇਹ ਦੱਸ।
ਇੱਕ ਇਹਦੇ ਟਾਇਰ ਪਾਏ ਮੂਹਰਲੇ ਜੀ।
ਅੱਛਾ, ਇਹ ਤੁਸੀਂ ਨੇ ਪਵਾਇਆ?
ਹਾਂਜੀ ਹਾਂਜੀ।
ਕਿੰਨੇ ਦੇ ਪੈ ਗਏ ਹੋਣਗੇ?
ਇਹ ਪੈ ਗਏ 35,000 ਦੇ ਜੀ।
35,000 ਦੇ?
ਹਾਂਜੀ, ਵਿੱਚ ਚੱਕੇ ਹੀ।
ਅੱਛਾ, ਵਿੱਚ ਹੀ ਚੱਕੇ ਲਾ ਕੇ 35,000 ਦੇ ਪੈ ਗਏ।
ਹਾਂਜੀ ਹਾਂਜੀ।
ਜਹਾਜ਼ੀ ਟਾਇਰ ਨੇ ਹਨਾ?
ਹਾਂਜੀ ਹਾਂਜੀ।
ਇਹ ਹੈਗੀ ਆ 10 16 ਨੰਬਰ ਹਨਾ?
ਹਾਂਜੀ ਹਾਂਜੀ।
ਓਕੇ, ਤੇ ਬਈ ਜਿਹੜਾ ਇਹ ਬੰਪਰ ਲੱਗਿਆ ਹੋਇਆ?
ਇਹ 15,000 ਚ ਪਿਆ ਆਪਾਂ ਨੂੰ।
ਅੱਛਾ, ਇਹ ਵੀ ਤੁਸੀਂ ਆਪ ਹੀ ਲਵਾਇਆ?
ਹਾਂਜੀ ਹਾਂਜੀ।
15,000 ਦਾ ਬੰਪਰ ਲਵਾਤਾ।
ਹਾਂਜੀ ਹਾਂਜੀ।
ਮਤਲਬ 35 ਤੇ 5 40 ਤੇ 10, 50,000 ਤਾਂ ਹੋ ਗਿਆ ਆਹ।
ਹਾਂਜੀ ਹਾਂਜੀ।
ਉਹ ਤੋਂ ਬਾਅਦ ਹੋਰ ਇਹਦੇ ਕਿੱਥੇ ਕਿੱਥੇ ਪੈਸੇ ਲਾਏ ਆ?
ਆਪਾਂ ਇੱਕ ਜੂ ਲਵਾਤਾ ਸੀ ਮਗਰ ਛਤੜੀ।
ਉਹ ਮਗਰਲਾ ਜੂ ਲਵਾਤਾ ਸੀ।
ਹਾਂਜੀ।
ਉਹ ਕਿੰਨੇ ਦਾ ਲਵਾਤਾ?
ਉਹ ਹੈਗੇ 4000 ਦੇ।
4000 ਦਾ ਬਾਈ ਨੇ ਲਵਾਤਾ ਮਿੱਤਰੋ ਜੂ।
ਹਾਂਜੀ।
ਮਾਡਲ ਇਹ 22 ਆ।
ਹਾਂਜੀ ਹਾਂਜੀ।
ਤੇ ਮੈਨੂੰ ਹੁਣ ਇਹ ਦੱਸੀਂ ਬਾਈ, ਤੁਸੀਂ ਕਿਹਾ ਵੀ 15 ਕਿੱਲਿਆਂ ਦੀ ਖੇਤੀ ਤੇ ਸਾਡਾ ਚੱਲਿਆ ਹੋਇਆ।
ਹਾਂਜੀ ਹਾਂਜੀ।
ਹਨਾ? ਤੇ ਪਹਿਲਾਂ ਇੰਜਨ ਗੇਅਰ ਦਾ ਕਿਵੇਂ ਆ ਇਹ?
ਓਕੇ।
ਪੂਰਾ ਓਕੇ ਆ?
ਹਾਂਜੀ ਹਾਂਜੀ।
ਮਤਲਬ ਆਪਣੀ ਗਾਰੰਟੀ ਆ?
ਹਾਂਜੀ ਹਾਂਜੀ, ਵਾਹ ਕੇ ਦੇ ਚੈੱਕ ਕਰਕੇ ਲੈ ਜੀ।
ਡੰਡਾ, ਫੱਟੀ ਸਾਰਾ ਕੁਝ ਇਹਦੇ ਨਾਲ ਮਿਲੂ?
ਹਾਂਜੀ ਹਾਂਜੀ।
ਹਨਾ?
ਹਾਂਜੀ ਹਾਂਜੀ।
ਤੇ ਆ ਧਰਮੇ?
2022 ਆ, ਨਾਲ ਦੀ ਆ, 14/3। ਹਾਂ, ਦੇਖ ਲੈ, ਮਾਰਚ ਮਹੀਨੇ 2022 ਦੀ ਜਿਵੇਂ ਕਹਿੰਦੀ ਨਾ ਜਿਹੜੀ ਇਹ ਹੁੰਦੀ ਹੈ ਇਹਦੀ ਤੇ ਨਾਲ ਹੈ। ਤੇ ਯਾਰ ਮੈਂ ਲਿੰਕ ਲੁੰਕ ਤਾਂ ਸਾਰੇ ਚੈੱਕ ਕਰਵਾ ਦੇ, ਕੋਈ ਟੁੱਟ ਭੰਨ ਨਹੀਂ ਹੈਗੀ। ਹੁੱਕ ਚੈੱਕ ਕਰਵਾ ਦੇ, ਆ ਜੈਕ ਦਾ ਚੈੱਕ ਕਰਵਾ ਦੇ ਸਾਰਾ, ਹਨਾ? ਮਗਰੋਂ ਸਹੀ ਆ, ਓਕੇ। ਚੰਗੀ ਤਰ੍ਹਾਂ ਟਿਊਬਾਂ ਵੀ ਚੈੱਕ ਕਰਵਾ ਦੇ ਟਰੈਕਟਰ ਦੀਆਂ। ਬਈ ਇੰਜਨ ਗੇਅਰ ਤਾਂ ਤੁਸੀਂ ਦੱਸਿਆ ਪੂਰਾ ਓਕੇ ਆ?
ਹਾਂਜੀ ਹਾਂਜੀ।
ਹਨਾ? ਤੇ ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਇਹ ਨੰਬਰ ਪੰਜਾਬ ਦਾ ਜੀ।
ਪੰਜਾਬ ਦਾ ਨੰਬਰ?
ਹਾਂਜੀ ਹਾਂਜੀ।
ਓਕੇ, ਤੇ ਚੱਲ ਕਿੰਨਾ ਕੁ ਗਿਆ ਹੁਣ ਤੱਕ ਇਹ?
ਚੱਲ ਗਿਆ ਹੋਊਗਾ 680 80 ਘੰਟੇ ਚੱਲ ਗਏ।
ਧਰਮੇ ਚੈੱਕ ਕਰਾਵਾਂ ਇੱਕ ਮਿੰਟ। ਇਹ ਤਾਂ ਕਰਿਓ ਵੀਰੇ, ਦਿਖਾਇਓ ਥੋੜਾ ਜਿਹਾ ਇੱਧਰ ਹੋ ਕੇ। ਚਾਬੀ ਲਾਉਣੀ ਪੈਂਦੀ ਹੈ ਕਿ ਜਾਈ?
ਨਹੀਂ, ਚਾਬੀ ਲਾਉਣੀ ਪਊ।
ਚਾਬੀ ਲਾਉਣੀ ਪਊ?
ਹਾਂਜੀ।
ਚੈੱਕ ਕਰਵਾ ਦੇ ਧਰਮੇ। 680 ਘੰਟੇ ਦੱਸਿਆ?
ਹਾਂਜੀ, ਬਸ ਥੋੜਾ ਵੱਧ ਹੀ ਹੋਊਗਾ ਜੀ।
ਕਿੰਨਾ?
699।
699, ਯਾਨੀ ਕਿ 601 ਘੱਟ 90 ਘੰਟੇ ਚੱਲਿਆ ਹੋਇਆ।
ਹਾਂਜੀ ਹਾਂਜੀ।
ਲੈ ਮਿੱਤਰੋ, ਮਾਡਲ ਹੈਗਾ ਇਹ 22, 22 ਦੇ ਤੀਜੇ ਮਹੀਨੇ ਦਾ ਨਿਕਲਿਆ ਹੋਇਆ।
ਹਾਂਜੀ।
ਇੰਜਨ ਗੇਅਰ ਦਾ ਓਕੇ ਆ।
ਹਾਂਜੀ।
699 ਘੰਟੇ ਚੱਲਿਆ ਹੋਇਆ।
ਹਾਂਜੀ।
ਪਾਵਰ ਸਟੀਅਰਿੰਗ ਹਨ ਇਹ।
ਹਾਂਜੀ।
ਇਹ ਹੈਗਾ ਅਰਜਨ 605 DI।
ਹਾਂਜੀ। DI।
60 horse power ਦਾ ਟਰੈਕਟਰ ਹੈ ਇਹ।
ਹਾਂਜੀ।
ਇਹਨੂੰ ਵੀਰੇ ਵਿੱਚੋਂ ਦਿਖਾਇਓ ਕੰਡੀਸ਼ਨ, ਖੋਲਿਓ ਉਹਨੂੰ।
CRD।
CRD ਹੈਗਾ ਇਹ।
ਹਾਂਜੀ।
ਓਕੇ, ਆਪਾਂ ਚੈੱਕ ਵੀ ਕਰ ਲੈਂਦੇ ਹਾਂ ਸਮਾਰ ਕੇ। ਲੈ ਵੀ ਸੱਜਣਾ, ਇਹ ਵੀ ਗੱਲ ਘੈਂਟ ਹੈ, ਜਿੰਨਾ ਟਰੈਕਟਰ ਬਾਹਰੋਂ ਸਾਫ ਆ ਉਨਾ ਹੀ ਅੰਦਰੋਂ ਆ, ਹਨਾ ਬਈ? ਹਾਂ, ਅੰਦਰ ਤਾਂ ਉਦੋਂ ਵੀ ਵੱਧ ਹੈ ਪੂਰਾ। ਧਰਮੇ ਆ ਕਰਵਾਈ ਸਾਰਾ ਚੈੱਕ, ਜਾਣੀ ਕਿ ਪੂਰੀ ਤਸੱਲੀ ਆ ਬਈ ਟਰੈਕਟਰ ਦੀ, ਹਨਾ?
ਹਾਂਜੀ ਹਾਂਜੀ, ਪੂਰੀ ਤਸੱਲੀ ਆਪਣੀ।
ਤੇ ਮੈਨੂੰ ਹੁਣ ਇਹ ਕਰਿਓ, ਇਹਨੂੰ ਸਟਾਰਟ ਕਰਕੇ ਦਿਖਾਓ।
ਠੀਕ।
ਆਪਾਂ ਇਹ ਵੀ ਚੈੱਕ ਕਰ ਲਈਏ ਵੀ ਇਹਦੀ ਵੜਕ ਕੀ ਆ। ਪਹਿਲਾਂ ਆ ਰੱਖ ਦਿਓ ਬਈ ਹੇਠਾਂ। ਹਾਂ, ਸੋ ਹੇਠਾਂ ਕਰ ਦਿਓ। ਉਹ ਤੋਂ ਬਾਅਦ ਨਾ ਫਿਰ ਆਪਾਂ ਇਹਦੀ ਵੜਕ ਦੇਖ ਲਈਏ ਹੁਣ ਕੀ ਕਹਿੰਦਾ। ਧਰਮੇ ਸਲੈਂਸਰ ਤੇ ਲਾ ਦੀ ਕੈਮਰਾ, ਟਾਇਰ ਤੋਂ ਸਾਈਡ ਤੇ ਰਹੀਦਾ ਹੁੰਦਾ। ਹਾਂ ਹਾਂ, ਦੇ ਰੇਸ ਦੇ ਦੇ ਪੂਰੀ, ਹੋਰ ਦੇ ਦੇ। ਵਾਹ, ਇਹ ਤਾਂ ਧੂੰਆਂ ਵੀ ਨਹੀਂ ਦਿਖਾਉਂਦਾ। ਕਰ ਦੇ ਵੀਰੇ ਬੰਦ। ਸਹੀ ਗੱਲ, ਜਮੀ ਨਹੀਂ ਦਿਖਾਇਆ ਨਾ ਜੀ। ਓਕੇ, ਤੇ ਦੁਬਾਰੇ ਦੱਸ ਦਿੰਦੇ ਆ ਬਈ, ਇਹਦੇ ਮੂਹਰਲੇ ਟਾਇਰ ਕਿੰਨੇ ਪੈਸੇ ਹੋਣੇ ਆ ਇਹ?
ਮੈਂ ਤਾਂ 90 ਪੈਸੇ।
90 ਪੈਸੇ।
ਹਾਂ, ਨਵੇਂ ਵਰਗੇ ਮਗਰਲੇ ਟਾਇਰ ਵੀ ਇੰਨੀ ਹੋਣਗੇ ਨਾ।
ਹਾਂਜੀ ਹਾਂਜੀ।
ਧਰਮੇ ਮਗਰਾਡਾਂ ਦੇ ਵੀ ਚੈੱਕ ਕਰਵਾ ਦੇ ਵਿੱਚੋਂ। ਬਾਕੀ ਆਦੇ ਮਗਰਲੇ ਟਾਇਰ ਤਾਂ ਨਾਲ ਦੀ ਨੇ ਆਦੇ, 22 ਮਾਡਲ ਹੈ ਹਨਾ। ਤੇ ਦਿਖਾ ਦੇ ਵਿੱਚੋਂ ਮਿੱਤਰੋ, ਜੇ ਕੋਈ ਟਰੈਕਟਰ
200 ਘੰਟਾ ਚੱਲਿਆ ਸਾਰਾ ਹੀ ਮਤਲਬ ਸਾਡੇ ਕੋਲ।
ਹਾਂਜੀ।
ਸਾਲ 'ਚ ਸਾਡੇ ਕੋਲ 200 ਘੰਟੇ ਚੱਲਿਆ ਵਾ।
ਅੱਛਾ, ਸਾਲ 'ਚ ਤੁਹਾਡੇ ਲਈ 200 ਘੰਟੇ ਚੱਲਿਆ।
100 ਘੰਟਾ ਝੋਨੇ ਵਾਰੀ ਚਲਾ ਗਿਆ, 100 ਕਣਕ ਵਾਰੀ ਚੱਲ ਗਿਆ ਬਸ।
ਅੱਛਾ।
ਕਿਉਂਕਿ ਸਾਡੇ ਕੋਲ ਕਿਹੜਾ ਖੇਤੀ ਦਾ ਕੰਮ ਹੈ ਬਸ।
ਦੇਖ ਧਰਮੇ, ਕਿਸੇ ਪਾਸੇ ਚਾਬੀ ਪਾਨਾ ਵੀ ਨਹੀਂ ਲੱਗਿਆ ਹੋਇਆ ਇਹਦੇ ਜਮਾ, ਹਨਾ? ਜਮਾ ਸੀਲਡ ਟਰੈਕਟਰ ਹੈ। ਆਹ ਦੇਖ, ਆਹ ਮਗਰਾਡਾਂ ਵਾਲੀ ਸਟਿੱਕਰ ਜੇ ਵੀ ਦਿਖਾ ਦੇ, ਹਲੇ ਤਾਂ ਕੋਮ ਹੀ ਖੜਿਆ। ਤੇ ਲੈ ਮਿੱਤਰੋ, ਦੁਬਾਰਾ ਫੇਰ ਦੱਸ ਦਿੰਨੇ ਆ, 2022 ਮਾਡਲ ਆ, 22 ਦੇ ਤੀਜੇ ਮਹੀਨੇ ਦਾ ਨਿਕਲਿਆ ਹੋਇਆ।
ਹਾਂਜੀ, ਹਾਂਜੀ।
14 ਤਰੀਕ ਦਾ ਵੀ ਨਿਕਲਿਆ ਹੋਇਆ, ਇਹ ਵੀ ਦੱਸ ਦਿੰਨੇ ਆ।
ਹਾਂਜੀ।
ਹਨਾ, 15 ਕਿੱਲਿਆਂ ਦੀ ਖੇਤੀ ਤੇ ਤੁਸੀਂ ਨੇ ਚਲਾਇਆ, ਤੁਸੀਂ ਚਲਾਇਆ 200 ਘੰਟਾ।
ਹਾਂਜੀ ਹਾਂਜੀ।
ਚੱਲਦਾ ਲੈਤਾ ਅੱਗਿਓਂ, ਹਨਾ ਬਈ?
ਹਾਂਜੀ ਹਾਂਜੀ।
ਇਹ ਪਾਰਟੀ ਕਿੰਨੀ ਦੇ ਨਾਮ ਹੋਊ ਹੁਣ?
ਤੇ ਪਹਿਲੀ ਦੇ ਨਾਲ ਹੀ ਬਾਲਟੀ।
ਪਹਿਲੀ।
ਪਹਿਲੀ ਦਿਨ ਹੀ ਖੜਾ।
ਹਾਂਜੀ ਹਾਂਜੀ।
ਓਕੇ, ਮਤਲਬ ਜਿਹੜੇ ਬੰਦੇ ਤੋਂ ਲਿਆਂਦਾ ਉਹਦੇ ਆਪਣੇ ਡਾਕੂਮੈਂਟ ਸਾਰੇ ਹੋਣਗੇ ਆਪਣੇ ਲਵੇ,
ਸਾਰਾ
ਹਾਂਜੀ ਹਾਂਜੀ, ਸਭ ਕੁਝ ਹੈਗਾ,
ਪ੍ਰੂਫ ਹੈਗੇ ਆ।
ਕੁਝ ਐਫੀਡੇਵਿਟ ਨਾਲ ਆ,
ਸਭ ਕੁਝ ਪ੍ਰੂਫ ਹੈ ਜੀ।
ਓਕੇ ਬਈ, ਇਹ ਨਗਦ ਕੈਸ਼ ਦਾ ਕਿ ਮਤਲਬ ਲੋਨ ਇਹਦੇ ਉੱਪਰ?
ਐਫੀਡੇਵਿਟ ਸਾਰਾ ਕੁਝ ਨਾਲ।
ਨਗਦ ਕੈਸ਼ ਦਾ ਜੀ।
ਨਗਦ ਕੈਸ਼ ਦਾ
ਨਗਦ ਕੈਸ਼ ਦਾ।
ਹਾਂਜੀ।
ਇਹਦੀ ਡਿਮਾਂਡ ਕੀ ਹੈ ਟਰੈਕਟਰ ਦੀ?
ਇਹਦੇ ਡਿਮਾਂਡ 6,95,000 ਹੈ।
6,95,000।
ਹਾਂਜੀ ਹਾਂਜੀ।
ਦਵਾਂਗੇ ਕਿੰਨੇ ਦਾ? ਮਤਲਬ ਜਿਹੜਾ ਸੱਜਣ ਆਵੇ ਲੈ ਕੇ ਮੁੜੇ, ਗੱਲ ਤੇ ਇਹ ਆ, ਉਹ ਰੇਟ ਦੱਸ ਦਿਓ।
6,80,000 ਦੇ ਦਾਂਗੇ।
6,80,000 ਦਾ। ਜੇ 5000 ਮੈਂ ਚੱਕਦਾ, ਪੌਣੇ ਦਾ ਕਰਵਾ ਦਈਏ।
ਹਾਂਜੀ ਮਾਨ।
ਲੈ ਮਿੱਤਰੋ, 6,75,000 ਦੇ ਵਿੱਚ ਟਰੈਕਟਰ ਬਣ ਜੂ ਜੇ ਕਿਸੇ ਸੱਜਣ ਨੇ ਖਰੀਦਣਾ। ਦੁਬਾਰੇ ਲੋਕੇਸ਼ਨ ਦੱਸ ਦਈਏ ਬਈ, ਭਦੌੜ ਦੇ ਵਿੱਚ ਖੜੇ ਆ।
ਹਾਂਜੀ।
ਇਹ ਅਲਕੜੇ ਵਾਲਾ ਰੋਡ ਹੈ, ਸਟੇਡੀਅਮ ਰੋਡ ਤੇ।
ਸਟੇਡੀਅਮ ਰੋਡ। ਹਾਂਜੀ।
ਆਪਣੇ ਕਿੰਨਾ ਦੇ ਘਰ ਵੱਜਦੇ ਆ ਬਾਈ?
ਇਹ ਪਾਣੀਪਤ ਵਾਲੇ ਵੱਜਦੇ ਜੀ।
ਪਾਣੀਪਤ ਵਾਲੇ ਵੱਜਦੇ ਹੋ ਤੁਸੀਂ।
ਹਾਂਜੀ ਹਾਂਜੀ।
ਤੁਹਾਡਾ ਮੋਬਾਈਲ ਨੰਬਰ ਦੱਸਿਓ।
98776 88422।
98776 88422।
ਹਾਂਜੀ, 88422। ਹਾਂਜੀ।
ਮਿੱਤਰੋ, ਇਹ ਬਾਈ ਦਾ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਚਲਾਤਾ। ਜੇ ਕਿਸੇ ਸੱਜਣ ਨੇ 2022 ਮਾਡਲ 14 ਤਰੀਕ ਤੀਜੇ ਮਹੀਨੇ ਦਾ ਨਿਕਲਿਆ ਹੋਇਆ ਇਹ ਅਰਜਨ ਟਰੈਕਟਰ ਲੈਣਾ ਨਾ 605 DI, ਤਾਂ ਫਟਾਫਟ ਫੋਨ ਲਾ ਲਓ। ਪੂਰੀ ਫੁੱਲ ਗਾਰੰਟੀ ਵਾਲਾ। ਤੁਹਾਨੂੰ ਸਟਾਰਟ ਕਰਕੇ ਦਿਖਾਤਾ, ਤੁਹਾਨੂੰ ਵੜਕ ਦਿਖਾਤੀ ਟਰੈਕਟਰ ਦੀ ਕਿੱਦਾਂ। ਨੰਬਰ ਪੰਜਾਬ ਦਾ, ਫਸਟ ਪਾਰਟੀ ਦਾ ਨਾਮ ਆ।
ਹਾਂਜੀ।
ਚੌਕੜਾ ਟਾਇਰਾਂ ਦਾ ਮਿੱਤਰੋ 90 95 ਪੈਸੇ ਪਿਆ। ਕਰੋ ਸੰਪਰਕ ਕਰਾਂ।